ਨੌਜਵਾਨ ਵੀਰੋ ਪਿਆਰ ਪਰਿਵਾਰ ਸਤਿ ਸ੍ਰੀ ਅਕਾਲ ਅੱਜ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਨੁਕਤਾ ਸਾਂਝਾ ਕਰਨਾ ਚਾਹੁੰਨਾ ਕਿ ਸਿੱਖ ਕੌਮ ਦੀ ਪੋਲਿਟਿਕਸ ਦੇ ਪ੍ਰਤੀ ਜਿਹੜੀ ਸਮਝ ਹੈ ਉਹ ਕਿਹੜੇ ਪਾਸੇ ਨੂੰ ਜਾ ਰਹੀ ਹੈ ਕਿ ਸਿੱਖ ਨੂੰ ਪੋਲਿਟਿਕਸ ਦੀ ਸਮਝ ਹੈ ਨਹੀਂ ਜਾਂ ਚਲਈਏ ਕਿ ਇਹ ਜਾਣਬੁੱਝ ਕੇ ਇੱਕ ਉਲਟ ਦਿਸ਼ਾ ਵਿੱਚ ਚੱਲੇ ਹੋਏ ਆ ਜਾਂ ਇਹ ਕਹ ਲਈਏ ਕਿ ਪੋਲਿਟਿਕਸ ਜਾਂ ਜਿਹੜੇ ਪੋਲਿਟੀਕਲ ਗੇਮ ਖੇਡਦੇ ਨੇ ਉਹ ਇੰਨੇ ਕਰਪਟ ਹੋ ਚੁੱਕੇ ਨੇ ਕਿ ਇਹ ਸਾਰੀ ਖੇਡ ਨੂੰ ਸਿੱਖ ਕੌਮ ਦੇ ਵਿਰੋਧ ਦੇ ਵਿੱਚ ਵਰਤਨ ਲਈ ਯਤਨਸ਼ੀਲ ਨੇ ਅਤੇ ਦੂਜੀ ਤਰ੍ਹਾਂ ਜਿਹੜੀ ਸਿੱਖਾਂ ਦਾ ਰੋਜ਼ ਕਾਣ ਕਰਦੀ ਹੈ ਜਿਹਦੇ ਖਿਲਾਫ ਸਿੱਖਾਂ ਨੇ ਸੰਘਰਸ਼ ਵਿੜਿਆ ਹੋਇਆ ਉਹ ਡਾਇਰੈਕਟਲੀ ਜਾਂ ਇੰਡਾਇਰੈਕਟਲੀ ਜਾਂ ਮੈਂ ਕਿਹਾ ਲਮਾ ਨੋਇੰਗਲੀ ਜਾਂ ਅਨਨੋਇੰਗਲੀ ਉਹਦੀ ਹਮਾਇਤ ਦੇ ਵਿੱਚ ਇਹ ਕੰਮ ਕਰ ਜਾਂਦੇ ਨੇ ਸਮਾਨਾ ਵਿਸ਼ਕਾਰ ਮੈਂ ਸਿੱਧੀ ਗੱਲ ਕਰਦਾ ਕਿ ਜਦੋਂ ਦੀਪ ਸਿੱਧੂ ਪੰਜਾਬ ਦੇ ਵਿੱਚ ਕਿਸਾਨੀ ਸੰਘਰਸ਼ ਦੇ ਸਮੇਂ ਤੋਂ ਦੌਰਾਨ ਜਦੋਂ ਪੰਜਾਬ ਦੇ ਵਿੱਚ ਸਿੱਖ ਮਸਲਿਆਂ ਦੇ ਬਾਰੇ ਗੱਲ ਕਰਨ ਲਈ ਆਇਆ ਪਹਿਲੀ ਸੱਤੇ ਸਿੱਧੀ ਗੱਲ ਉਹਨੂੰ ਜਿਹੜੇ ਰਿਪੋਰਟਰ ਪੁੱਛਿਆ ਕਰਦੇ ਸਨ ਕਿ ਕੀ ਤੁਸੀਂ ਸਿਕਿਓ ਪੋਲਿਟਿਕਸ ਦੇ ਵਿੱਚ ਆਵੋਗੇ ਦੂਜਾ ਸਿੱਧੇ ਉਹਦੇ ਤੇ ਅਟੈਕ ਸਾਰੀ ਮੀਡੀਆ ਨੇ ਸਿੰਗ ਮਿੱਟੀ ਝੁਕ ਲਈ ਕਿ ਉਹ ਬੀਜੇਪੀ ਦਾ ਬੰਦਾ ਬੀਜੇਪੀ ਉਹਨੂੰ ਪਲਾਂਟ ਕਰ ਰਹੀ ਹੈ ਉਹਨੇ ਬੀਜੇਪੀ ਦੀ ਗੇਮ ਖੇਡਣੀ ਆ ਉਹਨੇ ਅਗਲਾ ਪਿਛਲਾ ਸਾਰਾ ਹੀ ਉਹਦੇ ਚਿੱਠੇ ਜਿਹੜੇ ਕਿ ਉਹਦੇ ਪਿਛਲੇ ਲੰਬੇ ਸਮੇਂ ਤੋਂ ਕਿਸੇ ਵਕ ਵਕ ਪਾਰਟੀਆਂ ਦੇ ਨਾਲ ਸੰਬੰਧ ਰੱਖੇ ਹੁੰਦੇ ਨੇ ਸੋ ਉਹਨਾਂ ਸਬੰਧਾਂ ਦੀਆਂ ਕਿਸੇ ਨੂੰ ਕੋਈ ਕਲਿੱਪ ਲੱਭਿਆ ਕਿਸੇ ਨੂੰ ਕੋਈ ਫੋਟੋ ਲੱਭੀ ਆ ਉਹ ਸਾਰੀਆਂ ਹੀ ਲਿਆ ਕੇ ਉਹਨਾਂ ਦੇ ਖਿਲਾਫ ਭਗਤੌਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਪੰਥ ਦੇ ਵਿੱਚ ਇੱਕ ਇਹੋ ਜਿਹਾ ਬਿੰਬ ਸਿਰਜਣ ਦਾ ਯਤਨ ਕੀਤਾ ਕਿ ਉਹ ਜਿਹੜਾ ਉਹ ਭਾਜਪਾ ਦਾ ਪਲਾਟ ਕੀਤਾ ਹੋਇਆ ਅਤੇ ਭਾਜਪਾ ਦੀ ਹੀ ਗੇਮ ਖੇਡਣ ਪੰਜਾਬ ਦੇ ਵਿੱਚ ਆਇਆ ਅੱਜ ਦੇ ਸਮੇਂ ਦੇ ਵਿੱਚ ਜਦੋਂ ਪਾਉ ਅਮਰਿਤਪਾਲ ਸਿੰਘ ਜਦੋਂ ਪੰਜਾਬ ਵਿੱਚ ਆਇਆ ਸੀ ਉਦੋਂ ਜੋ ਕੁਝ ਵਰਤਾਰਾ ਵਰਤਿਆ ਸੋ ਉਹ ਉਹ ਵੀ ਸਾਡੇ ਸਾਰਿਆਂ ਦੇ ਸਾਹਮਣੇ ਆ ਸੋ ਮੈਂ ਇਹ ਗੱਲ ਸਪਸ਼ਟ ਕਰਦੇ ਆਂ ਕਿ ਮੈਂ ਨਾ ਤਾਂ ਅਮਰਿਤਪਾਲ ਸਿੰਘ ਹੁਰਾ ਦੇ ਇਹ ਕੋਈ ਸਪੋਰਟ ਦੇ ਵਿੱਚ ਜਾਂ ਹਮਾਇਤ ਦੇ ਵਿੱਚ ਮੈਂ ਵੀਡੀਓ ਪਾਉਣ ਲੱਗਿਆ ਨਾ ਹੀ ਮੈਂ ਉਹਨਾਂ ਦੇ ਵਿਰੋਧ ਦੇ ਵਿੱਚ ਪਾਉਣ ਲੱਗਿਆ ਪਰ ਜੋ ਮੌਜੂਦਾ ਸਮੇਂ ਦੀ ਮੰਗ ਹੈ ਜੋ ਸਿੱਖਾਂ ਨੂੰ ਪੋਲਿਟਿਕਸ ਦੇ ਜਿਸ ਐਂਗਲ ਨੂੰ ਸਮਝਣ ਦੀ ਲੋੜ ਹੈ ਮੈਂ ਉਹਨੂੰ ਸਪਸ਼ਟ ਕਰਨ ਦੇ ਲਈ ਉਹਨੂੰ ਕਲੀਅਰ ਕਰਨ ਦੇ ਲਈ ਮੈਂ ਇਹ ਜ਼ਰੂਰ ਆਪਣੇ ਵਿਚਾਰ ਦੇਣੇ ਚਾਹਣਾ ਕਿ ਸਾਨੂੰ ਖਿਆਲ ਕਰਨਾ ਚਾਹੀਦਾ ਆਪਾਂ ਖੜੇ ਕਿੱਥੇ ਆ ਸਾਡੀ ਲੜਾਈ ਕਿਹਨਾਂ ਦੇ ਨਾਲ ਹੈ ਅਸੀਂ ਟੰਡੋਰਾ ਕਿਹਦੇ ਨਾਲ ਲੜਾਈ ਦਾ ਪਿੱਟਦੇ ਆ ਕੀ ਜਿਹਦੇ ਖਿਲਾਫ ਲੜਾਈ ਦਾ ਰੋਜ਼ ਟੰਡੋਰਾ ਪਿੱਟਦੇ ਆ ਕੀ ਉਹਦੇ ਪੱਖ ਨਹੀਂ ਪੂਰ ਰਹੇ ਅਸੀਂ ਕੀ ਉਹਦੀ ਹਮਾਇਤ ਨਹੀਂ ਕਰ ਰਹੇ ਬਹੁਤ ਗੱਲਾਂ ਦੇ ਵਿੱਚ ਜਦੋਂ ਸੁਚੇਤ ਬੁੱਧੀ ਵਾਲੇ ਲੋਕ ਇਹ ਕੰਮ ਕਰਦੇ ਨਹੀਂ ਤਾਂ ਉਦੋਂ ਕਹਿਣਾ ਪੈਂਦਾ ਕਿ ਜਾਣ ਬੁੱਝ ਕੇ ਕਰਦੇ ਨੇ ਇਹ ਅਚੇਤਪਨ ਚੋਂ ਨਹੀਂ ਕਰ ਰਹੇ ਜਾਣ ਬੁੱਝ ਕੇ ਕਰਦੇ ਨੇ ਹੁਣ ਇਹ ਦੇਖੋ ਜਦੋਂ ਕੋਈ ਨੌਜਵਾਨ ਪੰਜਾਬ ਦੇ ਵਿੱਚ ਕੋਈ ਵਾਰੋਂ ਕੋਈ ਐਕਟਿਵਿਸਟ ਆਉਂਦਾ ਜਿਵੇਂ ਦੀਪ ਸਿੱਧੂ ਆਇਆ ਸੀ ਅਮਰਿਤਪਾਲ ਸਿੰਘ ਆਇਆ ਸੀ ਜਦੋਂ ਮੀਡੀਆ ਵਾਲੇ ਇਹ ਪੁੱਛਦੇ ਆ ਕਿ ਕੀ ਤੁਸੀਂ ਪੋਲਿਟਿਕਸ ਵਿੱਚ ਆਵੋਗੇ ਇਹਦਾ ਮਤਲਬ ਹੈ ਕਿ ਇਹ ਸਿੱਧੀ ਇੱਕ ਤਰ੍ਹਾਂ ਦੇ ਨਾਲ ਕੱਲੀ ਇਹ ਪੀ ਇੱਕ ਤਰ੍ਹਾਂ ਦੀ ਬਦਮਾਸ਼ੀ ਆ ਪੰਜਾਬੀ ਦੇ ਵਿੱਚ ਕਹ ਲਈਏ ਨਹੀਂ ਤਾਂ ਉਹਨਾਂ ਨੂੰ ਇਹ ਗੱਲ ਪੁੱਛਣ ਦਾ ਕੋਈ ਹੱਕ ਨਹੀਂ ਉਹ ਇਹ ਪੁੱਛਣਾ ਚਾਹੁੰਦੇ ਨੇ ਤਾਂ ਕਿ ਉਹ ਕਲਿੱਪ ਸੇਵ ਕਰਕੇ ਰੱਖੀਏ ਤੇ ਕੱਲ ਨੂੰ ਜੇ ਹਾਲਾਤ ਕਦੀ ਬਦਲਦੇ ਨੇ ਜਾਂ ਉਹਨਾਂ ਦਾ ਕੋਈ ਅਰਾਧਾ ਬਦਲਦਾ ਜਾਂ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ ਤਾਂ ਅਸੀਂ ਫਿਰ ਉਹ ਕਲਿੱਪ ਮੋਰੀ ਰੱਖਾਂਗੇ ਤੁਸੀਂ ਤਾਂ ਐਉਂ ਕਹਿਆ ਸੀ ਤੁਸੀਂ ਤਾਂ ਐਉਂ ਕਹਿਆ ਸੀ ਜੇ ਦੀਪ ਸਿੱਧੂ ਵਰਗਿਆਂ ਨੂੰ ਪੋਲਿਟਿਕਸ ਵਿੱਚ ਨਹੀਂ ਆਉਣ ਦੇਣਾ ਜਾਂ ਜੇ ਉਹ ਆਉਂਦੇ ਆ ਤਾਂ ਅਸੀਂ ਉਹਨਾਂ ਨੂੰ ਬਦਨਾਮ ਕਰਨਾ ਅਮਰਤਪਾਲ ਸਿੰਘ ਵਰਗਿਆਂ ਨੂੰ ਅਸੀਂ ਪੋਲਿਟਿਕਸ ਵਿੱਚ ਨਹੀਂ ਆਉਣ ਦੇਣਾ ਪਹਿਲੋਂ ਹੀ ਅਸੀਂ ਆਪਣੇ ਆਪ ਨੂੰ ਪ੍ਰੈਪਰੇਸ਼ਨ ਦੇ ਵਿੱਚ ਹੀ ਮੀਡੀਆ ਵਾਲੇ ਇਹ ਸੇਵ ਕਰਵਾ ਕੇ ਗੱਲ ਰੱਖ ਲੈਂਦੇ ਆ ਕਿ ਹਾਂਜੀ ਤੂੰ ਤਾਂ ਫਲਾਣੇ ਵੇਲੇ ਆ ਕੇ ਆ ਸੀ ਬੰਦਾ ਪੁੱਛੇ ਕਿ ਤੁਸੀਂ ਕੌਣ ਸੀ ਇਹ ਗੱਲ ਕਹੌਣ ਵਾਲੀ ਇਹ ਕਿੱਥੇ ਲਿਖਿਆ ਹੈ ਕਿ ਜਿਉਂ ਨੇ ਕਿਹਾ ਸੀ ਕਿਸੇ ਨੇ ਵੀ ਉਹਨੇ ਮਤਲਬ ਹਰਤਪਾਲ ਸਿੰਘ ਨਹੀਂ ਕਿਸੇ ਨੇ ਵੀ ਕਿ ਜੇ ਉਹਨੇ ਕਿਹਾ ਸੀ ਤਾਂ ਕੀ ਗੱਲ ਉਹ ساری ਉਮਰ ਉੱਥੇ ਖੜਾ ਕੇ ਰਹੇਗਾ ਕਿਉਂ ਮਨੁੱਖ ਮਾਤਰਾ ਅਸੀਂ ਅਸੀਂ ਪੱਥਰ ਨਹੀਂ ਸਾਡੇ ਸਾਹਮਣੇ ਜੀਓ ਪੋਲਿਟੀਕਲ ਪਰਿਵਰਤਿਤ ਹੁੰਦੀ ਆ ਡੈਮੋਗ੍ਰਾਫੀ ਚੇਂਜ ਹੁੰਦੀ ਆ ਪੋਲਿਟੀਕਲ ਮੰਚ ਚੇਂਜ ਹੁੰਦੇ ਨੇ ਉਹਨਾਂ ਦੇ ਆਬਜੈਕਟਿਵਸ ਚੇਂਜ ਹੁੰਦੇ ਨੇ ਜਿਉਂ ਜਿਉਂ ਸਾਡੇ ਆਲੇ ਦੁਆਲੇ ਇਹ ਸਿਸਟਮ ਜਿਹੜਾ ਇਸ ਸਿਰ ਨਹੀਂ ਰਹਿੰਦਾ ਇਹ ਕਨਸਟੈਂਟ ਨਹੀਂ ਰਹਿੰਦਾ ਇਹ ਹਰ ਰੋਜ਼ ਬਦਲਦਾ ਤੇ ਜੇ ਉਹ ਹਰ ਰੋਜ਼ ਬਦਲਦਾ ਤਾਂ ਉਹਦੇ ਖਿਲਾਫ ਲੜਨ ਲਈ ਕੀ ਜਿਹੜੇ ਸਾਡੇ ਜਾਂ ਤੁਹਾਡੇ ਜਿਹੜੇ ਪੈੰਥਰੇ ਨੇ ਕਿ ਉਹ ਨਹੀਂ ਬਦਲਣਗੇ ਉਹ ਤੁਸੀਂ ਆਸ ਰੱਖਦੇ ਹੋ ਕਿ ਜੋ ਗੱਲ ਕਿਸੇ ਨੇ ਇੱਕ ਵਾਰੀ ਕਹਿ ਦਿੱਤੀ ਤਾਂ ਉਹ ਉੱਥੇ ਹੀ ਰਹੇ ਕਈ ਬੰਦੇ ਇਹ ਦਾਵਾ ਕਰਦੇ ਨੇ ਕਿ ਮੈਂ ਅੱਜ ਤੋਂ 25 ਸਾਲ ਪਹਿਲਾਂ ਵੀ ਫਲਾਨੀ ਪਾਰਟੀ ਦੇ ਵਿੱਚ ਸੀ ਮੈਂ ਅੱਜ ਵੀ ਉੱਥੇ ਹੀ ਖੜਾ ਤੇ ਮੈਂ ਬਹੁਤ ਵੱਡਾ ਮਹਾ ਕਹ ਲਈਏ ਵੀ ਮਹਾ ਮਾਨਵਿਆ ਤੇ ਬਹੁਤ ਵੱਡਾ ਮੈਂ ਇਹ ਇਸ ਗੱਲ ਦਾ ਦਾਅਵਾ ਇਹ ਕਰ ਰਹੇ ਕਿ ਮੈਂ ਬਹੁਤ ਚੰਗਾ ਬੰਦਾ ਆ ਬਹੁਤ ਧਰਲੇਜ਼ਾਰ ਵਿਅਕਤੀ ਹਾਂ ਮੈਂ ਕਿੱਥੋਂ ਦੀ ਸ਼ਰਤ ਆ ਇਹ 25 ਸਾਲ ਪਹਿਲਾਂ ਜਿਹੜਾ ਨਾ ਖੜੇ ਸੀ ਤੇ ਜੇ ਉਹਨਾਂ ਦਾ ਬੇੜਾ ਡੁੱਬ ਗਿਆ ਤੇ ਤੁਸੀਂ ਕੀ ਗੱਲ ਛੱਡ ਨਹੀਂ ਸਕਦੇ ਇਹ ਇਹੀ ਇੱਕੋ ਇੱਕ ਕ੍ਰਾਈਟੇਰੀਆ ਹੋ ਗਿਆ ਤੁਹਾਡੇ ਧਰਲੇਜ਼ਾਰ ਵਿਅਕਤੀ ਹੋਣ ਦਾ ਤੁਹਾਡੇ ਸੱਚੀ-ਸੱਚੀ ਹੋਣ ਦਾ ਕਿ ਤੁਸੀਂ 25 ਸਾਲਾਂ ਬਾਅਦ ਵੀ ਉੱਥੇ ਹੀ ਖੜੇ ਆ ਨਹੀਂ ਤੁਹਾਡੇ ਵਿਚਾਰਾਂ ਦੇ ਵਿੱਚ ਲਚਕੀਲਾਪਨ ਹੋਣਾ ਚਾਹੀਦਾ ਅਸੀਂ ਸਿੱਖਿਆ ਹਰ ਰੋਜ਼ ਸਿੱਖਦੇ ਹਾਂ ਲਰਨ ਕਰਦੇ ਆਬਜ਼ਰਵ ਕਰਦੇ ਆ ਆਪਣੇ ਆਲੇ ਦੁਆਲੇ ਦੇ ਹਾਲਾਤਾਂ ਨੂੰ ਸਮਕਾਲੀਨ ਹਾਲਾਤਾਂ ਨੂੰ ਵੇਖ ਕੇ ਅਸੀਂ ਪੈਂਤਰਾ ਵੀ ਬਦਲਦੇ ਆ ਜੇ ਲੜਾਈ ਦਾ ਪੈਂਤਰਾ ਇੱਕ ਦਿਨ ਕੋਈ ਕਮਾਂਡਰ ਇੱਕ ਬਣਾ ਲੈਂਦਾ ਤਾਂ ਇਹ ਜ਼ਰੂਰੀ ਨਹੀਂ ਕਿ ਉਹ ਮੈਦਾਨ ਦੇ ਵਿੱਚ ਕਈ ਵਾਰੀ ਤੇ ਉੱਥੇ ਜਾਂਦੇ ਆ ਸਾਰੀ ਬਦਲਣਾ ਪੈਂਦਾ ਤੇ ਖਰ ਇਹ ਗੱਲਾਂ ਹੋਰ ਨੇ ਮੈਂ ਉਧਰ ਨਹੀਂ ਜਾਂਦਾ ਇਹ ਜਿਹੜੀ ਗੱਲ ਆ ਕੇ ਹਰਤਪਾਲ ਸਿੰਘ ਨੇ ਇਦਾਂ ਕਿਹਾ ਸੀ ਇਦਾਂ ਕਿਹਾ ਸੀ ਜੇ ਦੀਪ ਸਿੱਧੂ ਨੇ ਇਲੈਕਸ਼ਨ ਨਹੀਂ ਲੜਨੇ ਉਹਨੂੰ ਪੋਲਿਟਿਕਸ ਵਿੱਚ ਨਹੀਂ ਆਉਣ ਦੇਣਾ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਆਉਂਦੇ ਨਾ ਹੋਰ ਅਜਿਹੇ ਇਨਕਾ ਹੀ ਜਿਹੜੇ ਸਿੱਖ ਨੇ ਜਿਹੜੇ ਸੰਜਣਾ ਨੂੰ ਸਿੱਖ ਪੰਥ ਦੇ ਆ ਸਰੋਕਾਰਾਂ ਦੀ ਡੂੰਗੀ ਸਮਝ ਹੈ ਉਹਨਾਂ ਨੂੰ ਨਹੀਂ ਆਉਂਦੇ ਨਾ ਫਿਰ ਕੌਣ ਆਵੇ ਇਹਦਾ ਮਤਲਬ ਹੈ ਕਿ ਉੱਥੇ ਫਿਰ ਜਿਹੜੀ ਤੁਹਾਡੇ ਜੋ ਭਾਜਪਾ ਆ ਉਹ ਜੀਤ ਕੇ ਆਵੇ ਬਾਦਲ ਅਕਾਲੀ ਦਲ ਆ ਉਹ ਜੀਤ ਕੇ ਆਉਣ ਆਪ ਵਾਲੇ ਆਉਣ ਕਾਂਗਰਸ ਵਾਲੇ ਆਉਣ ਹੋਰ ਆਜ਼ਾਦ ਆਉਣ ਜਿਹੜਾ ਮਰਜ਼ੀ ਆਵੇ ਤੁਹਾਨੂੰ ਕਿਸੇ ਤੇ ਇਤਰਾਜ਼ ਨਹੀਂ ਹੈ ਤੁਹਾਨੂੰ ਸਿਰਫ ਪੰਥਕ ਉਮੀਦਵਾਰਾਂ ਤੇ ਇਤਰਾਜ਼ ਹੈ ਕਿਸ ਨੇ ਨਹੀਂ ਪੁੱਛਣਾ ਕਿ ਉਹਨਾਂ ਬੰਦਿਆਂ ਨੂੰ ਕਿ ਤੁਸੀਂ ਬਾਰ-ਬਾਰ ਜੇ ਕੋਈ ਬੰਦਾ 10 ਇਲੈਕਸ਼ਨਾਂ ਹਾਰ ਚੁੱਕਾ ਹੈ ਤੇ ਉਹ 11ਵੀਂ ਵਾਰੀ ਆ ਜਾਂਦਾ ਜੀ ਸਦਕੇ ਆਵੇ ਉਹਦੀ ਮਰਜ਼ੀ ਹੈ ਉਹ ਇੰਤਜ਼ਾਰ ਦੇ ਵਿੱਚ ਆ ਜਾਂ ਮੌਕੇ ਦੀ ਤਲਾਸ਼ ਦੇ ਵਿੱਚ ਆ ਇਹ ਉਹਦੀ ਮਰਜ਼ੀ ਹੈ ਪਰ ਲੇਕਿਨ ਜੇ ਕੋਈ ਇੱਕ ਵਾਰੀ ਆ ਗਿਆ ਤੇ ਉਹ ਜਿਹੜਾ ਜੇ ਇਲੈਕਸ਼ਨ ਲੜਨ ਲਈ ਅਮਰਤਪਾਲ ਸਿੰਘ ਅੱਜ ਦੀ ਤਾਰੀਖ ਦੇ ਵਿੱਚ ਜੇ ਆ ਗਿਆ ਤਾਂ ਅਮਰਤਪਾਲ ਸਿੰਘ ਝੁੱਕ ਗਿਆ ਉਹਨੇ ਹਿੰਦੂਸਤਾਨ ਦੇ ਸਿਸਟਮ ਨੂੰ ਪ੍ਰਵਾਨ ਕਰ ਲਿਆ ਉਨੇ ਗੁਲਾਮੀ ਪ੍ਰਵਾਨ ਕਰ ਲਈ ਉਹ ਹੁਣ ਇਦਾਂ ਹੋ ਗਿਆ ਹੁਣ ਇਦਾਂ ਹੋ ਗਿਆ ਉਹਦੇ ਆਉਣ ਨਾਲ ਸਾਡੇ ਖਾਲਸਤਾਨ ਦੀ ਲੜਾਈ ਦਾ ਪੱਠਾ ਬਹਿ ਗਿਆ ਸਾਡੀ ਲੜਾਈ ਸੈਕੜੇ ਸਾਲ ਪਿੱਛੇ ਪੈ ਗਈ ਜਿਉਂ ਹੀ ਆਪਾਂ ਇਹਨਾਂ ਗੱਲਾਂ ਨੂੰ ਆਪਾਂ ਕਰਨ ਲੱਗਦੇ ਆ ਤੇ ਇਹ ਜਿਹੜੀਆਂ ਗੱਲਾਂ ਨੇ ਮੈਂ ਕਹੂੰਗਾ ਕਿ ਬਕਵਾਸ ਕਰਨ ਲੱਗਦੇ ਆ ਇਹਦਾ ਕੋਈ ਮਤਲਬ ਨਹੀਂ ਬਣਦਾ ਜੇ ਆਪਾਂ ਇਹ ਸੋਚੀਏ ਕਿ ਇੱਕ ਉਮੀਦਵਾਰ ਦੇ ਜਿਹੜਾ ਸਿੱਖੀ ਸਿਧਾਂਤਾਂ ਦੇ ਉੱਤੇ ਖਰਾ ਉਤਰਦਾ ਉਹਦੇ ਇਲੈਕਸ਼ਨ ਲੜਨ ਦੇ ਨਾਲ ਖਾਲਿਸਤਾਨ ਦੀ ਲੜਾਈ ਪਿੱਛੇ ਪੈ ਜਾਂਦੀ ਹੈ ਤਾਂ ਫਿਰ ਕਈ ਸਵਾਲ ਉੱਠਦੇ ਨੇ ਕਿ ਜਦੋਂ ਜਿਹੜੇ ਨੌਜਵਾਨ ਜੇਲ੍ਹਾਂ ਦੇ ਵਿੱਚ 30-32 ਸਾਲ ਤੋਂ ਬੈਠੇ ਨੇ ਉਹਨਾਂ ਨੇ ਤਾਂ ਕੋਈ ਇਲੈਕਸ਼ਨ ਨਹੀਂ ਲੜੀ ਪਿਛਲੇ 30-32 ਸਾਲਾਂ ਤੋਂ ਖਾਲਿਸਤਾਨ ਦੀ ਲੜਾਈ ਨਜ਼ਦੀਕ ਕਿਉਂ ਨਹੀਂ ਆਈ ਤੇ ਜਿੱਤੀ ਕਿਉਂ ਨਹੀਂ ਗਈ 30-32 ਸਾਲਾਂ ਤੋਂ ਦਵਿੰਦਰਪਾਲ ਸਿੰਘ ਭੋਲਰ ਬਲਵੰਤ ਸਿੰਘ ਰਾਜੋਆਣਾ ਭਾਈ ਹਵਾਰਾ ਭਾਈ ਤਾਰਾ ਭਾਈ ਪਿਉਰਾ ਭਾਈ ਗੁਰਦੀਪ ਸਿੰਘ ਹੁਣੀ ਤੇ ਭਾਈ ਮਨਜੀਤ ਸਿੰਘ ਚ ਲਾਲ ਸਿੰਘ ਅਕਾਲਗੜ ਵਾਲੇ ਅਨੇਕਾਂ ਹੀ ਨਹੀਂ ਆਪਾਂ ਸੈਂਕੜੇ ਗਿਣ ਸਕਦੇ ਆ ਉਹ ਜੇਲ੍ਹਾਂ ਦੇ ਵਿੱਚ ਲੰਬਾ ਸਮਾਂ ਆਪਣੀ ਜ਼ਿੰਦਗੀ ਦਾ ਅਨਮੋਲ ਸਮਾਂ ਕੱਟ ਕੇ ਆਏ ਨੇ ਤੇ ਉਹਨਾਂ ਨੇ ਇਲੈਕਸ਼ਨ ਕੋਈ ਨਹੀਂ ਲੜੀ ਲੇਕਿਨ ਉਹਦੇ ਨਾਲ ਫੇਰ ਖਾਲਿਸਤਾਨ ਦੀ ਲੜਾਈ ਤਾਂ ਜਿੱਤੀ ਨਹੀਂ ਗਈ ਜਾਂ ਉਹਦੇ ਨਾਲ ਉਹਨਾਂ ਦੇ ਜਿਉ ਆ ਗਏ ਆ ਤੂੰ ਹਰੀ ਨਹੀਂ ਗਈ ਕਿੰਨੇ ਨੌਜਵਾਨ ਨੇ ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚੋਂ ਜੋ ਜ਼ਮਾਨਤਾਂ ਦੇ ਉੱਤੇ ਬਾਹਰ ਆਏ ਨੇ ਜੇਲ੍ਹ ਦੇ ਵਿੱਚ ਜਿਹੜੀ ਸਜ਼ਾ ਹੁੰਦੀ ਹੈ ਤੇ ਜਦੋਂ ਉਸ ਸਜ਼ਾ ਦੇ ਖਿਲਾਫ ਆਪਾਂ ਵਕੀਲ ਕਰਦੇ ਆ ਵਕੀਲ ਬਖਾਲਤਨਾਮਾ ਲਿਖ ਕੇ ਦਿੰਦੇ ਆ ਉਸ ਤੋਂ ਬਾਅਦ ਅਪੀਲ ਧਾਰ ਕਰਦੇ ਆ ਫਿਰ ਜ਼ਮਾਨਤਾਂ ਹੁੰਦੀਆਂ ਨੇ ਉਹ ਕਿਹੜੇ ਸਿਸਟਮ ਦੇ ਅਧੀਨ ਹੁੰਦੀਆਂ ਨੇ ਕਿ ਉਹ ਜਰਾ ਮੌਜੂਦਾ ਸੰਵਧਾਨ ਜੋ ਇੰਡੀਅਨ ਪੀਨਲ ਕੋਡ ਆ ਜੋ ਉਹਦੇ ਲਾਜ਼ ਨੇ ਉਹਦੇ ਮੁਤਾਬਕ ਨਹੀਂ ਹੁੰਦੀਆਂ ਇਹਦੇ ਵਿੱਚ ਕੀ ਰਹੋਗੇ ਜਾਂ ਇਹ ਕਹਿ ਲੋ ਕਿ ਅਸੀਂ ਚਾਹੁੰਦੇ ਹੀ ਨਹੀਂ ਕਿ ਕੋਈ ਬਾਹਰ ਆਵੇ ਜਾਂ ਤਾਂ ਇਹ ਦੱਸੋ ਕਿ ਉਹ ਇਲੈਕਸ਼ਨ ਦੇ ਰਾਹੀਂ ਜਾਂ ਬਾਹਰ ਆਉਂਦਾ ਤੇ ਇਹ ਵੀ ਨਹੀਂ ਪਤਾ ਕਿ ਜੇ ਇਲੈਕਸ਼ਨ ਦੇ ਵਿੱਚ ਉਹ ਜਿੱਤ ਵੀ ਜਾਂਦੇ ਨੇ ਕੋਈ ਵੀ ਨੌਜਵਾਨ ਜੇ ਜਿੱਤ ਗਿਆ ਤੇ ਕੋਈ ਗਾਰੰਟੀ ਨਹੀਂ ਕਿ ਉਹਨੂੰ ਕੋ ਮਤਬਰ ਕੱਢ ਦੇਗੀ ਇੱਥੇ ਤੇ ਉਹਦਾ ਇੱਕ ਹੋਰ ਮਨਸ਼ਾ ਆ ਉਹ ਆਪਾਂ ਬਾਅਦ ਚ ਕਰਦੇ ਆ ਪਰ ਇਹ ਨਹੀਂ ਜ਼ਰੂਰੀ ਨਹੀਂ ਹੈ ਕਿ ਉਹਨੇ ਬਾਹਰ ਆ ਕੇ ਜੇਲ੍ਹ ਤੋਂ ਵੀ ਬਾਹਰ ਆ ਜਾਣਾ ਪਰ ਫਿਰ ਜੀ ਅਸੀਂ ਉਹਨੂੰ ਕਹਿੰਨੇ ਆ ਕਿ ਉਹ ਇਲੈਕਸ਼ਨ ਆਲਰੇਡੀ ਕੀ ਤੁਹਾਡੇ ਕੋਲ ਕੋਈ ਪ੍ਰੋਗਰਾਮ ਹੈ ਉਹਨੂੰ ਜੇਲ੍ਹ ਵਿੱਚੋਂ ਕੱਢਣ ਦਾ ਕੀ ਤੁਸੀਂ ਬਾਈ ਫੋਰਸ ਉਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢ ਸਕਦੇ ਹੋ ਜਿਵੇਂ ਭਾਈ ਅਮਰਿਤਪਾਲ ਸਿੰਘ ਇੱਕ ਨੌਜਵਾਨ ਨੂੰ ਅਜਨਾਲੀ ਦੇ ਥਾਣੇ ਦੇ ਵਿੱਚੋਂ ਲਿਆਇਆ ਸੀ ਕਿ ਤੁਸੀਂ ਇੰਨੀ ਜ਼ਰੂਰਤ ਰੱਖਦੇ ਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਬਾਹਰ ਕਢਾਉਣ ਦੀ ਤੁਹਾਨੂੰ ਪਤਾ ਹੈ ਨਹੀਂ ਰੱਖਦੇ ਫਿਰ ਜੇ ਉਹ ਜੇਲ੍ਹ ਦੇ ਵਿੱਚੋਂ ਕੋਈ ਇਹ ਆਪਣਾ ਹੱਕ ਵਰਤ ਕੇ ਚੋਣ ਲੜਦੇ ਨੇ ਤਾਂ ਫਿਰ ਵੀ ਤੁਸੀਂ ਉਹਦੇ ਨਾਲ ਹੈਪੀ ਨਹੀਂ ਹੁੰਦੇ ਤੇ ਜੇ ਫਿਰ ਜੇ ਆਪਾਂ ਇਲੈਕਸ਼ਨ ਲੜ ਕੇ ਇਹ ਗੱਲ ਮੈਂ ਕਲੀਅਰ ਕਰ ਦਿਆਂ ਕਿ ਇਲੈਕਸ਼ਨ ਲੜ ਕੇ ਜੇ ਜਿੱਤ ਵੀ ਜਾਣ ਤਾਂ ਜੇਲ੍ਹ ਦੇ ਵਿੱਚੋਂ ਬਾਹਰ ਹੋਣਾ ਕੋਈ ਜ਼ਰੂਰੀ ਨਹੀਂ ਹੈ ਪਰ ਉਹਦੇ ਨਾਲ ਇੱਕ ਸੁਨੇਹਾ ਦਿੱਤਾ ਜਾ ਸਕਦਾ ਸੈਂਟਰ ਨੂੰ ਕਿ ਪੰਜਾਬ ਦੇ ਲੋਕ ਐਸ ਸੋਚ ਨਾਲ ਖੜੇ ਨੇ ਉਹ ਜਿਹੜਾ ਵਿਅਕਤੀ ਹੈ ਉਹ ਦੀਪ ਸਿੱਧੂ ਹੋਵੇ ਅਮਰਪਾਲ ਸਿੰਘ ਹੋਵੇ ਕੋਈ ਹੋਰ ਹੋਵੇ ਕੋਈ ਵੀ ਵਿਅਕਤੀ ਤੇ ਹੋਵੇ ਬਟ ਉਹਦੀ ਜਿਹੜੀ ਸੋਚ ਹੁੰਦੀ ਹੈ ਉਸ ਸੋਚ ਦੇ ਨਾਲ ਇੱਕ ਸਿੰਬੋਲਿਕ ਐਕਸੈਪਟੈਂਸ ਹੁੰਦੀ ਆ ਸਿਸਟਮ ਨੂੰ ਦੱਸਣ ਲਈ ਕਿ ਅਸੀਂ ਇਹਨਾਂ ਦੇ ਨਾਲ ਖੜੇ ਆਂ ਤੁਹਾਨੂੰ ਯਾਦ ਹੋਣਾ ਕਿ 1992 ਦੇ ਵਿੱਚ ਜਦੋਂ ਸਿਮਰਜੀਤ ਸਿੰਘ ਇਹਮਾਨ ਐਮਪੀ ਜਿੱਤੇ ਸਨ ਤੇ ਉਹਨਾਂ ਦੇ ਨਾਲ ਜਿਹੜੇ ਆ 10-11 ਮੈਂਬਰ ਪਾਰਲੀਮੈਂਟ ਜਿਹੜੇ ਹੋਰ ਜਿੱਤੇ ਸਨ ਜਾਂ ਉਹਨਾਂ ਦੇ ਵਿੱਚ ਕਹ ਲਈਏ ਕਿ ਭਾਈ ਬਿਆਨ ਸਿੰਘ ਉਹਨਾਂ ਦੇ ਪਿਤਾ ਜੀ ਮਲਵਾ ਸਾਹਿਬ ਜਾਂ ਮੈਨਾਪੁੱਲ ਕਿਉਂ ਉਹਨਾਂ ਦਾ ਜੰਮ ਬੀਬੀ ਬਿਮਲਕੌਰ ਜੀ ਖਾਲਸਾ ਜਾਂ ਸੰਤ ਜਰਨੈਲ ਸਿੰਘ ਜੀ ਉਹਨਾਂ ਦੇ ਪਿਤਾ ਜੀ ਯੋਗਿੰਦਰ ਸਿੰਘ ਜੀ ਹੋਣੇ ਇਹ ਜਿਹੜੇ ਵਿਅਕਤੀ ਸਨ ਇਹ ਕੋਈ ਪੋਲਿਟਿਕਸ ਦੇ ਮਾਰ ਨਹੀਂ ਸਨ ਤੁਹਾਨੂੰ ਪਤਾ ਨਹੀਂ ਸੀ ਜਾਣਦੇ ਪੋਲਿਟਿਕਸ ਵਿਚੋਂ ਬੁੱਢੇ ਵੀ ਹੋ ਚੁੱਕੇ ਸਨ ਸਦਾ ਸੁੱਚਾ ਸਿੰਘ ਜੀ ਮਲਵਾ ਉਹਨਾਂ ਦੇ ਪਿਤਾ ਜੀ ਉਹ ਵੀ ਵਿਰਧ ਸਨ ਲੇਕਿਨ ਜਿਤਾ ਕੇ ਪਾਰਲੀਮੈਂਟ ਭੇਜੇ ਸਨ ਕੀ ਕਰਨਾ ਸੀ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਨਹੀਂ ਸੀ ਬਹੁਤਾ ਕੁਝ ਕਰ ਸਕਦੇ ਪਰ ਇੱਕ ਸਿੰਬੋਲਿਕ ਸਿੰਬੋਲਿਕ ਰਿਪਰੈਜ਼ੈਂਟੇਸ਼ਨ ਦਿੱਤੀ ਸੀ ਕਿ ਜਿਹੜੇ ਤੁਸੀਂ ਦਰਬਾਰ ਸਾਹਿਬ ਦੀ ਉੱਤੇ ਟੋਪਾਂ ਟੈਂਕਾਂ ਚਾੜ੍ਹ ਕੇ ਨਾ ਕੌਮ ਦੇ ਜਜ਼ਬਾਤਾਂ ਨੂੰ ਕੋਚਲਣਾ ਚਾਹਿਆ ਅਸੀਂ ਇਨ੍ਹਾਂ ਹੀ ਲੋਕਾਂ ਨੂੰ ਤੁਹਾਡੀ ਪਾਰਲੀਮੈਂਟ ਦੇ ਵਿੱਚ ਭੇਜ ਕੇ ਉੱਥੇ ਬਿਠਾਵਾਂਗੇ ਝੱਕੇ ਨਾਲ ਬਿਠਾਵਾਂਗੇ ਇਹ ਇੱਕ ਰਿਪਰੈਜੈਂਟੇਸ਼ਨ ਸੀ ਸਾਡਾ ਵਿਰੋਧੀ ਕੀ ਕਰ ਰਿਹਾ ਸਾਡੇ ਸਾਹਮਣੇ ਉਹ ਜਗਦੀਸ਼ ਟਾਇਟਲਰ ਸਿਰਜਨ ਕੁਮਾਰ ਉਹ ਤੋਂ ਬਿਨਾ ਐਚਕੇ ਨੂੰ ਭਾਗਤ ਹੋਣੀ ਉਹ ਤੋਂ ਬਿਨਾ ਆਪਾਂ ਕਹ ਲਈਏ ਕਿ ਸਾਦ ਵੀ ਪ੍ਰਗਿਆ ਹੋਣਾ ਨੂੰ ਤੇ ਉਹ ਤੋਂ ਬਿਨਾ ਕੇਪੀਐਸ ਗਿਲ ਵਰਕਿਆ ਨੂੰ ਵੱਡੇ ਵੱਡੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਉਂਦਾ ਕਦੀ ਉਹਨਾਂ ਨੂੰ ਵੱਡੇ ਵੱਡੇ ਆਧਾਰੀ ਉਹਨਾਂ ਦੇ ਹਵਾਲੇ ਕਰਦਾ ਜਿਵੇਂ ਇੰਡੀਅਨ ਹਾਕੀ ਫੈਡਰੇਸ਼ਨ ਦਾ ਚੀਫ ਬਣਾਇਆ ਸੀਗਾ ਕੇਪੀਐਸ ਗਿਲ ਨੂੰ ਉਹ ਕਿਉਂ ਬਣਾਉਂਦੇ ਨੇ ਕੇਪੀਐਸ ਗਿਲ ਕੀ ਜਾਣਦਾ ਸੀ ਹਾਕੀ ਬਾਰੇ ਉਹ ਸਿਰਫ ਸਾਨੂੰ ਚੜਾਉਣ ਲਈ ਕੌਮ ਨੂੰ ਚੜਾਉਣ ਦੇ ਲਈ ਬਣਾਇਆ ਸੀ ਉਹਨਾਂ ਨੂੰ ਉੱਥੇ ਸਾਡਾ ਦੁਸ਼ਮਣ ਉਹਨਾਂ ਦਾ ਕੋਈ ਕ੍ਰਾਈਟਰੀਆ ਜਾਂ ਕੋਈ ਕ੍ਰੈਡੇਬਿਲਿਟੀ ਜਾਂ ਕੁਝ ਹੋਰ ਉਹਨਾਂ ਦਾ ਕੋਈ ਕੈਰੈਕਟਰ ਚੈੱਕ ਨਹੀਂ ਕਰਦਾ ਉਹ ਇਸ ਕਰਕੇ ਬਣਾਉਂਦਾ ਨਹੀਂ ਤੇ ਸਾਰਿਆਂ ਨੂੰ ਪਤਾ ਸੀ ਸਿੱਖ ਕੌਮ ਨੂੰ ਜੇ ਜਿਹੜਾ ਕਹਾਣ ਕੀਤਾ ਸੀਗਾ ਉਹਨਾਂ ਸਾਰੇ ਬੰਦਿਆਂ ਨੂੰ ਉਹਨੇ ਨਿਵਾਜਿਆ ਕਿ ਨਹੀਂ ਨਿਵਾਜਿਆ ਲੇਕਿਨ ਤੁਸੀਂ ਤੁਸੀਂ ਉਹਦੀਆਂ ਲੱਤਾਂ ਵੱਢਣ ਤੱਕ ਜਾਂਦੇ ਹੋ ਨਿਵਾਜਣਾ ਤੇ ਇੱਕ ਪਾਸੇ ਦੀ ਗੱਲ ਇੰਨੀ ਗੱਲ ਹੀ ਸਮਝ ਲਵੋ ਆਪਣੇ ਦੁਸ਼ਮਣ ਤੋਂ ਕਿ ਜੇ ਉਹ ਸਾਡੇ ਸਿਰ ਦੇ ਉੱਤੇ ਸਾਨੂੰ ਚੜਾਉਣ ਦੇ ਲਈ ਸਾਨੂੰ ਨੀਵੇਂ ਦਿਖਾਉਣ ਦੇ ਲਈ ਜਗਦੀਸ਼ ਟਾਟਲਰ ਦਾ ਸਾਧਵੀ ਪ੍ਰਗਿਆ ਦਾ ਕੇਪੀਐਸ ਗੱਲ ਵਰਗਿਆ ਨੂੰ ਨਿਵਾਜਦਾ ਤਾਂ ਅਸੀਂ ਵੀ ਉਹਨਾਂ ਨੂੰ ਉਹਨਾਂ ਦੇ ਸਾਹਮਣੇ ਆਪਣੇ ਸਿਰਾਂ ਤੇ ਬਿਠਾਈਏ ਕਿ ਇਹ ਲੋਕ ਨੇ ਜਿਨ੍ਹਾਂ ਦੇ ਨਾਲ ਅਸੀਂ ਖੜੇ ਹਾਂ ਇਹਨਾਂ ਲੋਕਾਂ ਦੇ ਨਾਲ ਅਸੀਂ ਕਲਾ ਫਿਜ਼ੀਕਲੀ ਨਹੀਂ ਸਿਧਾਂਤਕ ਤੌਰ ਦੇ ਉੱਤੇ ਇਹਨਾਂ ਦੇ ਆ ਵਿਚਾਰਾਂ ਦੇ ਨਾਲ ਇਸ ਰਿਪਰੈਜੈਂਟੇਸ਼ਨ ਜਿਹੜੀ ਕੌਮ ਦੀ ਸਮੁੱਚੀ ਰਹਿਨਮਾਈ ਹੈ ਅਸੀਂ ਉਹਦੇ ਨਾਲ ਖੜੇ ਆ ਇਹ ਬੰਦੇ ਚਲੇ ਜਾਣਗੇ ਇਹ ਬੰਦੇ ਹੋਰ ਆ ਜਾਣਗੇ ਜੇ ਦੀਪ ਸਿੱਧੂ ਅੱਜ ਨਹੀਂ ਹੈ ਤਾਂ ਅਮਰਿਤਪਾਲ ਸਿੰਘ ਆਜੂਗਾ ਉਹ ਨਹੀਂ ਰਹੂਗਾ ਕੋਈ ਹੋਰ ਆਜੂਗਾ ਲੇਕਿਨ ਸੋਚ ਦੇ ਨਾਲ ਅਸੀਂ ਖੜਾਂਗੇ ਤੇ ਜਦੋਂ ਅਸੀਂ ਉਹਨਾਂ ਦੇ ਜਾਂ ਲੱਥਾਂ ਬਟਣ ਦਾ ਇਹ ਆਪਣੇ ਕਰਦੇ ਆ ਉਹਨਾਂ ਦੀ ਲੈਗਪੋਲਿੰਗ ਕਰਦੇ ਆ ਜਾਂ ਕੈਰੈਕਟਰ ਅਸੈਸੀਨੇਟ ਕਰਦੇ ਆ ਉਹਨਾਂ ਨੂੰ ਸਵਾਲਾਂ ਸਵਾਲ ਕਰਦੇ ਆ ਹਾਲਾਂਕਿ ਉਹਨਾਂ ਦੇ ਉੱਤੇ ਕੋਈ ਵੀ ਐਹੋ ਜਿਹਾ ਸਵਾਲ ਨਹੀਂ ਹੁੰਦਾ ਜਿਹਦਾ ਜਵਾਬ ਨਹੀਂ ਦਿੱਤਾ ਜਾ ਸਕਦਾ ਉਹਨਾਂ ਨੂੰ ਅਸੀਂ ਧਮਕੀਆਂ ਦਿੰਨੇ ਆ ਤੇ ਉਹਨਾਂ ਨੂੰ ਚੈਲੰਜ ਕਰਦੇ ਆ ਕਿਹੜੀ ਗੱਲ ਹੈ ਕਿ ਜਦੋਂ ਕੋਈ ਸਿੱਖ ਨੂੰ ਕੋਈ ਚੈਲੰਜ ਕਰੇ ਤਾਂ ਕੀ ਸਿੱਖ ਜਵਾਬ ਨਹੀਂ ਦੇਵੇਗਾ ਤੇ ਇਸ ਕਰਕੇ ਮੈਂ ਇੱਕ ਕਨਈਆ ਮਿਸਲ ਦਾ ਇੱਕ ਨੌਜਵਾਨ ਹੋਇਆ ਹਕੀਕਤ ਸਿੰਘ ਕਨਈਆ ਉਹਦੀ ਮੈਂ ਨਿੱਕੀ ਜਿਹੀ ਇੱਕ ਵਾਕਿਆ ਤੁਹਾਨੂੰ ਦੱਸਦੇ ਹਾਂ ਜਿੱਥੇ ਮੈਨੂੰ ਯਾਦ ਆ ਗਿਆ ਤੇ ਉਹ ਆਪਣੇ ਕਿਲੇ ਦੇ ਵਿੱਚ ਸੁੱਤੇ ਪਏ ਸੀਗੇ ਤੇ ਆਲੇ ਦੁਆਲੇ ਜਿਹੜੇ ਆ ਉਹ ਪਹਿਰੇਦਾਰ ਜਿਵੇਂ ਜਿਵੇਂ ਰੁਟੀਨ ਦੇ ਵਿੱਚ ਹੁੰਦੇ ਹੀ ਉਹ ਵੀ ਸੀਗੇ ਅਚਾਨਕ ਜਿੱਥੇ ਸਰਦਾਰ ਪਿਆਜੀ ਉਥੋਂ ਗੋਲੀ ਚੱਲਣ ਦੀ ਆਵਾਜ਼ ਆਈ ਤੇ ਪਹਿਰੇਦਾਰ ਦੌੜੇ ਆਈ ਵੇਖਣ ਲਈ ਕਿ ਕੀ ਹੋਇਆ ਕੁਝ ਭਾਣਾ ਵਰਤ ਗਿਆ ਜਦੋਂ ਕੋਲ ਪਹੁੰਚੇ ਸਰਦਾਰ ਜੀ ਕੀ ਹੋਇਆ ਉਹ ਕਹਿੰਦੇ ਕੁਝ ਨਹੀਂ ਹੋਇਆ ਫਾਇਰ ਕੀਤਾ ਹੀ ਹਾਂਜੀ ਫਾਇਰ ਕੀਤਾ ਕਿਉਂਕਿ ਬੱਦਲ ਗੱਜਦਾ ਸੀ ਉਸ ਦਿਨ ਬੱਦਲ ਵਾਲਾ ਦਿਨ ਸੀਗਾ ਮੀਂਹ ਪੈਣ ਦੀ ਤਿਆਰੀ ਸੀ ਬੱਦਲ ਗੱਜਿਆ ਉੱਤੇ ਤੇ ਸਰਦਾਰ ਨੇ ਸਹਰਾਣੇ ਪਈ ਬੰਦੂਕ ਚੁੱਕੀ ਤੇ ਫਾਇਰ ਉੱਤੇ ਨੂੰ ਕਰ ਦਿੱਤਾ ਕਹਿੰਦਾ ਵੀ ਇਹ ਇਹ ਮੇਰੇ ਸਿਰ ਦੇ ਉੱਤੇ ਹੀ ਗੱਜਦਾ ਤੇ ਉਹ ਸਿੰਘ ਕਿਹੜਾ ਜਿਹੜਾ ਗਰਜ ਦਾ ਜਵਾਬ ਨਾ ਦੇਵੇ ਤੇ ਉਸ ਸਿੱਖ ਕੌਮ ਦੇ ਸੀ ਵਾਰਿਸ ਹਾਂ ਕਿ ਜੇ ਕੋਈ ਸਵਾਲ ਕੋਈ ਪੁੱਛੂਗਾ ਤਾਂ ਇਹ ਕਤਈ ਨਹੀਂ ਹੋ ਸਕਦਾ ਕਿ ਉਹਦਾ ਜਵਾਬ ਨਹੀਂ ਦਿੱਤਾ ਜਾਊਗਾ ਪਰ ਇਹ ਪਤਾ ਤਾਂ ਲੱਗੇ ਕਿ ਕਿਉਂ ਪੁੱਛਿਆ ਜਾ ਰਿਹਾ ਸੋ ਇਹ ਜਿਹੜਾ ਆਪਣਾ ਕੌਮੀ ਵਰਤਾਰਾ ਆ ਸਾਡੀ ਸੋਚ ਆ ਸਾਡੀ ਅਪਰੋਚ ਆ ਦਾ ਵੇ ਆਫ ਥਿੰਕਿੰਗ ਆ ਸਾਡਾ ਇਹ ਉਹਨਾਂ ਲੋਕਾਂ ਦੇ ਵੱਲੋਂ ਤਾਂ ਆਪਾਂ ਇਗਨੋਰ ਕਰ ਸਕਦੇ ਆ ਜਿਨ੍ਹਾਂ ਨੂੰ ਕੁਝ ਨਹੀਂ ਪਤਾ ਬਟ ਜਿਹੜੇ ਖਾਲਿਸਤਾਨ ਦੇ ਮਦਈ ਵੀ ਬਣਦੇ ਨੇ ਖਾਲਿਸਤਾਨ ਦੀ ਲੜਾਈ ਲੜਨਾ ਸਾਬਤ ਕਰਦੇ ਨੇ ਸ਼ੋਅ ਕਰਦੇ ਨੇ ਤੇ ਉਹ ਵਿਅਕਤੀ ਜਦੋਂ ਇਹੋ ਜਿਹੇ ਸਵਾਲ ਪੁੱਛਣਗੇ ਤੇ ਉਹਨਾਂ ਨੂੰ ਇਹ ਜ਼ਰੂਰੀ ਇਹ ਸਵਾਲ ਪੁੱਛਣਾ ਬਣਦਾ ਕਿ ਜੇ ਸਾਡਾ ਦੁਸ਼ਮਣ ਕੇਪੀਐਸ ਗਿਲ ਵਰਗਿਆਂ ਨੂੰ ਸਿਰ ਤੇ ਨਿਵਾ ਸਕਦਾ ਸਾਡੇ ਵਿੱਚ ਜਿਹੜੇ ਸਾਡੇ ਕੈਂਡੀਡੇਟ ਨੇ ਜਿਵੇਂ ਸਿਮਰਜੀਤ ਸਿੰਘ ਮਾਨ ਹੋਣ ਹੈ ਜਾਂ ਆਪਣੇ ਅੱਜ ਇਸ ਤਰੀਖ ਦੇ ਵਿੱਚ ਅਮਰਪਾਲ ਸਿੰਘ ਆ ਜਾਂ ਹੋਰ ਵੀ ਕੈਂਡੀਡੇਟ ਹੋਣਗੇ ਕਿਉਂਕਿ ਮੈਂ ਪੋਲਿਟਿਕਲੀ ਖਾਸ ਤੌਰ ਦੇ ਤੇ ਕਿਸੇ ਇੱਕ ਦੇ ਵਾਸਤੇ ਨਹੀਂ ਕਰ ਰਿਹਾ ਮੈਂ ਸਮੁੱਚੀ ਸੋਚ ਦੇ ਵਾਸਤੇ ਇਹ ਗੱਲ ਕਰ ਰਿਹਾ ਇੱਕ ਸੋਚਣ ਦੇ ਢੰਗ ਨੂੰ ਮੈਂ ਚੈਲੰਜ ਕਰ ਰਿਹਾ ਕਿ ਸਾਡਾ ਇਹ ਫਰਜ਼ ਬਣ ਜਾਂਦਾ ਕਿ ਅਸੀਂ ਵੀ ਆਪਣੇ ਵਿਰੋਧੀ ਨੂੰ ਦੱਸੀਏ ਕਿ ਜੋ ਤੂੰ ਕਰ ਰਿਹਾ ਜੇ ਤੂੰ ਜੇ ਤੂੰ ਇੱਥੇ ਅੜਿਆ ਹੋਇਆ ਤਾਂ ਅਸੀਂ ਇੱਥੇ ਅੜੇ ਹੋਇਆ ਇਹ ਗੱਲ ਹੈ ਸਾਰੀ ਜਿਹੜੀ ਮੈਂ ਅੱਜ ਦੀ ਇਸ ਵੀਡੀਓ ਦੇ ਵਿੱਚ ਸਪਸ਼ਟ ਕਰਨੀ ਚਾਹੁੰਦਾ ਸਾਂ ਸੋ ਪੁੱਲ ਚੁਕ ਲਈ ਖਿਮਾ ਅਗਲੀ ਗੱਲਬਾਤ ਦੇ ਵਿੱਚ ਫਿਰ ਆਪਾਂ ਸ਼ਾਮਲ ਹੋਇਆ ਕਰਾਂਗੇ ਆਪਾਂ ਗੱਲਬਾਤਾਂ ਜੀ ਵੀ ਕਰਾਂਗੇ ਸੋ ਉਦੋਂ ਤੱਕ ਇਜਾਜ਼ਤ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ